ਲਹਿਰੇ ਗਾਗੇ ਸੰਗਰੂਰ ਦਾ। ਕਿਉਂ ਕਹਿੰਦੇ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਵੀ ਕਹਿੰਦੇ ਰੇਸ ਦੀ ਸ਼ੁਰੂਆਤ ਹੋ ਗਈ ਆ, ਵੀ ਕਹਿੰਦੇ ਵੀ ਘੜੀ ਦੀਆਂ ਸੁੰਗਾਂ ਤੇ ਸਮੁੰਦਰ ਦੀਆਂ ਲਹਿਰਾਂ, ਵੀ ਮੌਤ ਕਦੇ ਵੀ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ ਤੇ ਮੌਤ ਕਦੇ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ। ਇੱਧਰ ਦੇਖਾਂਗੇ ਉਹ ਮੁੰਡਾ ਭੱਜਿਆ ਆ ਰਿਹਾ ਵੀ ਖੇਡ ਮੈਦਾਨ ਦੇ ਵਿੱਚ ਵੀ ਬੱਲੇ ਬੱਲੇ ਕਿਹੜਾ ਕਰਵਾ ਦੇਗਾ, ਵੀ ਹਲਕੇ ਹਲਕੇ ਕਦਮਾਂ ਦੇ ਨਾਲ ਵੀ ਅੱਗੇ ਨੂੰ ਵੱਧਦਾ ਜਾ ਰਿਹਾ ਹੈ। ਚਾਰ ਚੱਕਰ ਹੋਣੇ ਆ ਤੇ ਕਿਸੇ ਗੱਲ ਨੇ ਪੂਰੇ ਹੋਣੇ ਆ, ਵੀ ਕਿਸੇ ਗੱਲ ਨਾਲ ਹੀ ਪੂਰੇ ਹੋਣੇ ਆ।
ਉਹ ਕਹਿੰਦੇ ਛੂਟ ਵੱਟੀ ਐ।
ਤੇ ਚੱਕਾ ਮੈਂ ਇੱਕ ਕੁਸਲੇ ਆਇਆ ਤੇ ਆ ਜਾ ਫਿਰ ਉੱਥੇ।
ਉਹ ਕਹਿੰਦੇ ਮੁੰਡੇ ਨੇ ਛੂਟ ਵੱਟੀ ਐ। ਉਹ ਕਹਿੰਦੇ ਐਵੇਂ ਫੋਕੀਆਂ ਫੜਾਂ ਤੂੰ ਫਿਰੇ ਮਾਰਦਾ, ਉਹ ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ, ਤੇ ਜਦੋਂ ਟੱਕਰ ਜੋ ਭੈੜੇ ਪਰਿਵਾਰ ਦਾ, ਉਹ ਕਿਤੇ ਵੀ ਨਹੀਂ ਜੀ ਲੱਗਦਾ।
ਉਹ ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਦਾ। ਇਧਰ ਪਤਾ ਲੱਗੀ ਅੱਜ।
ਉਹ ਕੁੜੀ ਘੋੜੀਆਂ ਚ ਵੇਖ ਲਈ ਭੱਜ ਤੇ ਪਤਾ ਕੀ ਲੱਗਦਾ, ਕਹਿੰਦੇ ਪਤਾ।
ਲਓ ਵੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਉਹ ਦੇਖਾਂਗੇ ਤਾੜੀ ਤਾੜੀ ਰੁਕਣੀ ਨਹੀਂ ਚਾਹੀਦੀ। ਅੱਜ ਦੇ ਦਿਨ ਦੀ ਲਾਸਟ ਹੀਟ, ਅੱਜ ਦੇ ਦਿਨ ਦੀ ਲਾਸਟ ਵੀ ਲਾਸਟ। ਉਹ ਸਾਹਮਣੇ ਦੇਖਾਂਗੇ ਵੀ ਘੜੀ ਦੀਆਂ ਸੁੰਗਾਂ ਵੀ ਟਿਕ ਟਿਕ ਕਰਦੀਆਂ ਸਾਹਮਣੇ ਖੇਡ ਮੈਦਾਨ ਵਿੱਚ ਤੇ ਬੱਲੇ ਬੱਲੇ ਹੋਈ ਪਈ ਆ। ਉਹ ਭੱਜੋ ਮੁੰਡਿਆ ਭੱਜੋ, ਵੀ ਅੱਜ ਦਾ ਸਾਵਣ ਵੀ ਚਾਲ ਖੇਡ ਗਿਆ, ਵੀ ਮੋਰਾਂ ਨੂੰ ਵੀ ਪਹਿਲੇ ਵਾਰੀ ਰੁੱਸਿਆ, ਵੀ ਚੰਨ ਚਕੋਰਾਂ ਨਾਲ ਵੀ ਔਖਾ ਕੀਤਾ ਹੋਵੇਗਾ, ਵੀ ਕਾਬੂ ਜਜ਼ਬਾਤਾਂ ਤੇ ਵੀ ਚਿੱਟੇ ਦਿਨ ਭਾਰੇ ਪਏ ਹੋਣਗੇ ਕਾਲੀਆਂ ਰਾਤਾਂ ਤੇ, ਵੀ ਦੂਰ ਹੋਣ ਤੋਂ ਪਹਿਲਾਂ ਗੱਲਾਂ ਦਿਲ ਕਰੀਆਂ ਹੋ ਸਕਦੀਆਂ, ਵੀ ਦੂਰ ਹੋਣ ਤੋਂ ਪਹਿਲਾਂ ਗੱਲਾਂ ਦਿਲ ਕਰੀਆਂ ਹੋਣਗੀਆਂ। ਮੈਂ ਪੱਕਾ ਕਹਿ ਸਕਦਾ ਗੁਰਦਾਸਪੁਰੀਓ, ਉਹ ਵਿਜੇ ਆ ਰਿਹਾ ਵੀ ਉਹਨੇ ਮੁੜ ਕੇ ਨਹੀਂ ਤੱਕਿਆ ਤੇ ਅੱਖਾਂ ਭਰੀਆਂ ਹੋਣਗੀਆਂ, ਵੀ ਅੱਖਾਂ ਭਰੀਆਂ ਹੋਣਗੀਆਂ। ਉਹ ਗੁਰਦਾਸਪੁਰ ਵਾਲਾ ਉਹ ਵਿਜੇ ਪਹਿਲੇ ਨੰਬਰ ਤੇ, ਤੇ ਹਰਿਆਣੇ ਵਾਲਾ ਉਹ ਧਰਮੋ ਤੇ ਨਾਲਡੋ ਮਿਲਖਾ ਉਹ ਸੰਦੀਪ ਉਹ ਪੰਜਾਂ ਛੇਆਂ ਦੀ ਯੋਗੀ ਤੇ ਕੋਈ ਆਇਆ। ਤੀਜਾ ਚੱਕਰ, ਤੀਜਾ ਚੱਕਰ ਜੀ ਰੋਨਾਲਡੋ, ਰੋਨਾਲਡੋ ਕਰਦਾ ਨਾ ਨੇ ਚਲ ਤੇ ਤੀਜਾ ਖਿੱਚ ਕੇ ਰੱਖਦਾ ਨੇ ਰੋਨਾਲਡੋ ਕਰਦਾ ਨਾ ਕਰਮੂ ਦੀ ਜਾਨ ਕੱਚੇ ਤੇ ਪਈ ਆ, ਕਰਮੂ ਦੀ ਜਾਨ ਕੱਚੇ ਪਈ ਆ। ਰੋਨਾਲਡੋ ਸਿੱਖਾ ਕਰਮੂ ਦਾ ਆਇਆ ਘੱਟ ਅੱਗੇ ਕਰਕੇ ਕਰਮੂ ਦੇ।
ਇੱਕ ਹੋਰ ਪਿਆ।
ਆਇਆ ਕਰਦਾ ਚੱਲੀ ਵੀਰ ਕੱਟ ਮਾਰਦਾ ਤਾਂ। ਉਹ ਸਾਹਮਣੇ ਦੇਖਾਂਗੇ, ਇਹ ਤਾਂ ਕੱਟ ਤਾਂ ਮਾਰੂਗਾ ਮੁੰਡਾ, ਬਾਟਾ ਦੂਰੋਂ ਵੜਦਾ ਤੁਰਿਆ ਆਉਂਦਾ। ਉਹ ਗੁਰਦਾਸਪੁਰ ਵਾਲਾ, ਇੱਕ ਹਰਿਆਣੇ ਵਾਲਾ, ਇੱਕ ਸੰਗਰੂਰ ਵਾਲਾ, ਇੱਕ ਸੁਨਾਮ ਹਰਿਆਣੇ ਦੇ ਵਿੱਚ। ਉਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਦੋ ਸੰਗਰੂਰ ਵਾਲੇ, ਇੱਕ ਉਧਰ ਕਹਿੰਦੇ ਦੇਖਾਂਗੇ ਫਰੀਦਕੋਟੀਆ ਤੇ ਇੱਕ ਕਹਿੰਦੇ ਹਿਸਾਰ ਵਾਲਾ ਲੱਗਿਆ ਹੋਇਆ, ਤੇ ਛੇਆਂ ਦੀ ਜੋੜੀ ਤੇ ਮਾਰ ਦੋ ਤਾੜੀ, ਖਿੱਚ ਕੇ ਰੱਖੇ ਕੰਮ ਵੀ ਘੜੀ ਦੀਆਂ ਸੂਈਆਂ ਕੱਲਾ ਟਾਈਮ ਦੱਸਦੀਆਂ, ਹਾਦਸੇ ਨਹੀਂ ਡੇਗੀਆਂ ਥੱਲੇ ਵੀ ਕੱਲਾ ਗੋਲੇ ਲੱਗਦੇ ਆ, ਕਦੇ ਬਾਦਸ਼ਾਹ ਨਹੀਂ,
ਉਹ ਕਹਿੰਦੇ ਹਾਦਸੇ ਨਹੀਂ। ਕੱਢ ਕੇ ਅੱਡੇ ਚ ਜੱਟ ਕੇ ਉਹ ਕੀਤੀ ਠੋਕ ਕੇ ਤਸੱਲੀ ਦੀ ਢੱਡ ਮਿੱਤਰੋ। ਉਹ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।
ਉਹ ਘਰ ਕੀ ਸਰੀਰ ਬਾਈ ਮਿੱਤਰੋ, ਘਰ ਕੀ ਸਰੀਰ ਬਾਈ ਕੰਡ ਮਿੱਤਰੋ।
ਮਿੱਤਰੋ, ਧੜਕੀ ਸਰੀਰਾਂ ਬਾਈ ਮਿੱਤਰੋ। ਜੋਰ
ਇੱਧਰ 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 ਚੱਕਰ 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 ਵੀ ਘੁੰਮ ਕੇ ਰੱਖੇ ਘੁੰਮ, ਤੈਨੂੰ ਕੱਟਣ ਵਾਲੀ ਜੀਰੇ, ਵੀ ਘੁੰਮ ਕੇ ਰੱਖੇ ਘੁੰਮ, ਤੈਨੂੰ ਕੱਟਣ ਵਾਲੀ ਜੀਰੇ।
ਆ ਕਹਿੰਦੇ ਵੱਡਾ ਗੋਲੀ ਵਰਗਾ, ਉਹ ਮੁੰਡਾ ਕਹਿੰਦੇ ਬਾਜ ਵਰਗਾ ਮੇਰੇ ਮਿੱਤਰੋ, ਉਹ ਮੁੰਡਾ ਕਹਿੰਦੇ ਬਾਜ ਵਰਗਾ।
ਉਹ ਰੰਦਾਲਡੋ ਤਾਂ ਰੰਦਾਲਡੋ ਆ, ਇਹ ਸੰਗਰੂਰ ਵਾਲਾ, ਇਹ ਬਾਬੇ ਨਾਨਕ ਵਾਲੇ ਤੋਂ ਆਇਆ, ਜਿਹਨੂੰ ਤੇਰਾਂ ਤੇਰਾਂ ਨੰਬਰ ਮਿਲਿਆ ਸੰਗਰੂਰ ਨੂੰ। ਇਹ ਬਾਬੇ ਨਾਨਕ ਵਾਲੇ ਤੋਂ ਆਇਆ ਕਹਿੰਦੇ। ਇਹ ਰੰਦਾਲਡੋ ਆ, ਆ ਕਹਿੰਦੇ ਤੀਜਾ ਨੰਬਰ ਇੱਧਰ ਇੱਧਰ ਹਰਿਆਣੇ ਵਾਲਾ, ਹਰਿਆਣੇ ਵਾਲਾ ਉਹ ਕਹਿੰਦੇ ਸਾਰ ਵਾਲਾ ਇੱਧਰ ਆ ਗਿਆ ਕਹਿੰਦੇ ਸੰਗਰੂਰ ਵਾਲਾ ਪੰਜਵੇਂ ਨੰਬਰ ਤੇ। ਉਹ ਭਾਉ ਮੁੰਡਿਆ ਵੀ ਸੰਗਰੂਰ ਵਾਲਾ ਵੀ ਪੰਜਵੇਂ ਨੰਬਰ ਤੇ। ਉਹ ਕਿਆ ਬਾਤਾਂ ਵੀ ਕਿਆ ਬਾਤਾਂ, ਉਹ ਕਹਿੰਦੇ ਗੱਲਬਾਤ ਟਿਕਾਣੇ ਲੱਗੀ ਆ ਵੀ ਬੈਲੀ ਬਣਦੇ ਨੇ ਅੱਜ ਦੇ ਨਿਆਣੇ ਅੜੀਓ, ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਅੜੀਓ, ਵੀ ਅਸੀਂ ਬੋਲਦੇ ਨਹੀਂ ਖੁੰਡ ਹਾਂ ਪੁਰਾਣੇ ਅੜੀਓ। ਇਧਰ ਸਾਹਮਣੇ ਇਧਰ ਬੱਲੇ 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 ਇਸ਼ਾਰਾ, ਬੱਲੇ ਇਸ਼ਾਰਾ, ਬੱਲੇ ਇਸ਼ਾਰਾ ਵੀ ਬੱਲੇ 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 ਗੁਰਦਾਸਪੁਰੀਆ ਵੀ ਰੱਬ ਉੱਤੇ ਧਰਤੀ ਥੱਲੇ। ਇਧਰ ਬੱਲੇ ਬੱਲੇ ਹੋਈ ਪਈ ਆ ਵੀ ਖੇਡ ਮੈਦਾਨ ਦੇ ਵਿੱਚ ਮੇਲਾ ਅੱਜ ਜੋੜ ਕੇ ਪਿਆ ਵੀ ਕਹਿੰਦੇ ਧੱਕ ਪਈ ਆ, ਵੀ ਕਹਿੰਦੇ ਐ ਨਜ਼ਾਰਾ ਵੱਜਿਆ ਪਿਆ। ਜਿਹਨੂੰ ਜਿਹਨੂੰ ਆ ਰੇਸ ਦਾ ਸਵਾਦ ਆਇਆ ਦਿਲੋਂ ਤਾੜੀ ਮਾਰਿਓ ਔਰ ਇੱਕ ਵਾਰੀ। ਇਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਵੀ ਬੱਲੇ ਬੱਲੇ ਹੋਈ ਪਈ ਆ, ਕਹਿੰਦੇ ਧੰਨ ਹੋਈ ਪਈ ਆ। ਭੱਜ ਓਏ ਮੁੰਡਿਆ ਭੱਜ।
ਓਏ ਆ ਜਾ।
ਇੱਕ ਬੰਦਾ ਖੜ ਗਿਆ ਨਹੀਂ ਲੱਗਦਾ। ਛਿਆਲੀ, ਸੰਤਾਲੀ, ਅੜਤਾਲੀ, ਦੋ ਮਿੰਟ ਕੇ ਸਿੱਖਿਆ ਖੜ ਕੇ ਅੜਤਾਲੀ ਹੋਵੇ, ਅੜਤਾਲੀ। ਬਾਈ ਨਾਲ ਲਿਖਾਓ, ਬੈਠੋ ਰਿਲੈਕਸ ਹੋ ਗਏ।